Protection Association ਦੇ ਨਾਲ ਮਿਲ ਕੇ ਦਾ ਹਿਊਮਨ ਰਾਈਟਸ ਸੁਸਾਇਟੀ ਨੇ ਪੰਜਾਬ ਵਿੱਚ ਪਾਬੰਦੀ ਦੇ ਬਾਵਜੂਦ ਵਿਕ ਰਹੀ ਚਾਈਨਾ ਡੋਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਲੋਕਾਂ ਨੂੰ ਦੇਸੀ ਰਵਾਇਤੀ ਡੋਰ ਵੰਡ ਕੇ ਜਾਗਰੂਕ ਕੀਤਾ ਹੈ। ਇਸ ਦੇ ਨਾਲ ਹੀ Anti Crime and Animal Protection Association ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਅਤੇ ਦਾ ਹਿਊਮਨ ਰਾਈਟਸ ਸੁਰੱਖਿਆ ਕਮੇਟੀ ਦੇ ਪੰਜਾਬ ਸਕੱਤਰ ਮੈਂਟੂ ਚਾਵਲਾ ਨੇ ਪੰਜਾਬ ਵਿੱਚ ਵਿਕ ਰਹੀ ਚਾਈਨਾ ਡੋਰ ਦਾ ਵਿਰੋਧ ਵੀ ਕੀਤਾ ਹੈ।
ਸੀਜ਼ਨ ਆਂਦਾ ਹੈ, ਲੋਕ ਤੇ 1-2 ਮਹੀਨੇ, 3 ਮਹੀਨੇ ਡੋਰ ਦਾ ਇਸਤੇਮਾਲ ਕਰਕੇ ਭੁੱਲ ਜਾਂਦੇ ਆ, ਲੇਕਿਨ ਵ੍ਰਿਕਸ਼ਾਂ ਤੇ ਜਿਹੜੀ ਡੋਰ ਫਸੀ ਹੁੰਦੀ ਹੈ, ਸਾਰਾ ਸਾਲ ਜਿੱਥੇ ਲੋਕਾਂ ਦੇ ਉੱਪਰ ਤੇ ਪੰਛੀਆਂ ਦੇ ਉੱਪਰ ਮੌਤ ਦਾ ਜਿਹੜਾ ਕਾਰਨ ਸਾਬਤ ਹੋ ਰਹੀ ਹੈ। ਮੈਂ ਕਹਾਂਗਾ ਵੀ ਇੱਥੇ ਸਭ ਤੋਂ ਵੱਡੀ ਕਮੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਬਹੁਤ ਹੀ ਮਾਮੂਲੀ ਧਾਰਾਵਾਂ ਲਾ ਕੇ ਜਿਹੜੇ ਵੀ ਵੇਚਦੇ ਨੇ, ਉਹਨਾਂ ਨੂੰ ਬਾਅਦ ਵਿੱਚ ਜਿਹੜੀ ਜ਼ਮਾਨਤ ਮਿਲ ਜਾਂਦੀ ਹੈ, ਜਿਹਦੇ ਕਰਕੇ ਇਹ ਆਪਣੀਆਂ ਜੜ੍ਹਾਂ ਜਿਹੜੀਆਂ ਹੋਰ ਮਜ਼ਬੂਤ ਹੋ ਰਹੀਆਂ। ਉਹਦੇ ਨਾਲ ਨਾਲ ਪੇਰੈਂਟਸ ਨੂੰ ਮੈਂ ਇੱਕ ਗੱਲ ਕਵਾਂਗਾ ਵੀ ਤੁਸੀਂ ਇਹ ਡੋਰ ਨਹੀਂ ਦੇ ਰਹੇ ਆਪਣੇ ਬੱਚਿਆਂ ਨੂੰ, ਇਹ ਤੁਸੀਂ ਇੱਕ ਹਥਿਆਰ ਪ੍ਰੋਵਾਈਡ ਬਾਜ਼ਾਰੋਂ ਖਰੀਦ ਕੇ ਤੁਸੀਂ ਹਥਿਆਰ ਆਪਣੇ ਬੱਚਿਆਂ ਨੂੰ ਦਿੰਦੇ ਹੋ ਤੇ ਉਸ ਹਥਿਆਰ ਦੇ ਨਾਲ ਲੋਕਾਂ ਦੀ ਜਿਹੜੀ ਮੌਤ ਹੋ ਰਹੀ ਹੈ। ਇੱਥੇ ਮੈਂ ਕਹਾਂਗਾ, ਪਿਛਲੇ ਸਾਲ ਪੰਜਾਬ ਸਰਕਾਰ ਨੇ ਪੁਲਿਸ, ਜਿਹੜੇ ਪੰਜਾਬ ਪੁਲਿਸ ਹੈ, ਉਹਨਾਂ ਨੇ ਪੇਰੈਂਟਸ ਦੇ ਉੱਪਰ ਵੀ ਕਾਰਵਾਈ ਕੁਛ ਤੇ ਕੀਤੀ ਸੀ, ਲੇਕਿਨ ਇਸ ਸਾਲ ਦੇਖ ਲਓ ਤੁਸੀਂ, ਕਿਸੇ ਵੀ ਪੇਰੈਂਟਸ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਹਰ ਦੁਕਾਨ ਦੇ ਉੱਪਰ ਜਿਹੜੀ ਚਾਈਨਾ ਡੋਰ ਜਿਹੜੀ ਹੈ, ਉਸੇ ਤਰੀਕੇ ਦੇ ਨਾਲ ਮਿਲ ਰਹੀ ਹੈ, ਛੋਟੇ ਬੱਚੇ ਵੀ ਲੈ ਕੇ ਆ ਰਹੇ ਨੇ। ਇਹ ਨਾਕਾਮੀ ਹੈ ਕਿ ਜਿੱਦਾਂ ਇੱਕ ਨਸ਼ੇ ਦੀ ਪੁੜੀ ਗਲੀ ਮੁਹੱਲੇ 'ਚ ਵਿਕਦੀ ਪਈ ਆ, ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਗਲੀ ਮੁਹੱਲੇ ਦੇ ਵਿੱਚ ਵਿਕ ਰਹੀ ਹੈ। ਇੱਥੇ ਮੈਂ ਅਪੀਲ ਕਰਾਂਗਾ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ? ਤੁਸੀਂ ਇੱਕ ਐਜੂਕੇਟਿਡ ਬਣਾਉਣਾ ਚਾਹੁੰਦੇ ਹੋ ਜਾਂ ਇੱਕ ਕਾਤਲ ਜਿਹੜਾ ਆਪਣਾ ਬੱਚਾ ਬਣਾ ਰਹੇ ਹੋ? ਆਪਣੇ ਬੱਚੇ ਨੂੰ ਇਹ ਜਿਹੜਾ ਹਥਿਆਰ ਹੈ, ਤੁਸੀਂ ਨਾ ਲੈ ਕੇ ਦਵੋ, ਇਹ ਇੱਕ ਹਥਿਆਰ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਭਗਵੰਤ ਮਾਨ ਜੀ ਨੂੰ, ਕਿ ਉਹਨਾਂ ਨੇ ਜਦੋਂ ਸਰਕਾਰ ਆਈ ਸੀ, ਬਹੁਤ ਵੱਡੇ ਵੱਡੇ ਐਲਾਨ ਕੀਤੇ ਸੀ ਇੱਕ ਨਸ਼ਾ ਖਤਮ ਕਰਨ ਦਾ। ਤੇ ਮੇਰੇ ਕੋਲ ਇੱਕ ਕਾਪੀ ਵੀ ਹੈ ਭਗਵੰਤ ਮਾਨ ਜੀ ਦੀ ਹੈ, ਤੁਸੀਂ ਵੇਖ ਸਕਦੇ ਹੋ, ਇੱਥੇ ਲਿਖਿਆ ਜੀ ਚਾਈਨਾ ਡੋਰ ਹੈ ਇੱਕ, ਗੂਗਲ ਤੇ ਸਰਚ ਕਰੋਗੇ ਤੇ ਇਹ ਬਿਆਨ ਨੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਵੀ ਪੂਰਨ ਤੌਰ ਤੇ ਜਿਹੜੀ ਪਾਬੰਦੀ ਹੈ ਕੀਤੀ ਗਈ ਹੈ, ਲੇਕਿਨ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਪਰ ਭਗਵੰਤ ਮਾਨ ਜੀ ਦਾ ਬਿਆਨ ਹੈ ਤੇ ਚਾਈਨਾ ਡੋਰ ਫੇਰ ਵੀ ਨਹੀਂ ਬੰਦ ਹੋਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਕਹਾਂਗਾ ਬਹੁਤ ਵੱਡੀ ਨਾਕਾਮੀ ਹੈ ਇਸ ਵਿੱਚ ਸਰਕਾਰ।
ਕਰਨ ਦੁਕਾਨਦਾਰ ਨੇ ਜਿਨ੍ਹਾਂ ਦੀ ਆਪਾਂ ਸਮਝਦੇ ਹਾਂ ਕਿ ਬਰੇਲੀ ਦੀਆਂ ਚਰਖੀਆਂ ਜਿਹਦੀ ਸ਼ੁਰੂਆਤ 1500, 1200 ਤੋਂ ਹੁੰਦੀ ਹੈ। ਹੁਣ ਇਹ ਗੱਲ ਮੈਂ ਆਪਣੇ ਤੇ ਲਾਗੂ ਕਰਨਾ ਕਿ ਹਰ ਡੋਰ ਜਿਹੜੀ ਹੈ ਜਿਹੜੀ ਬਰੇਲੀ ਦੀ ਡੋਰ ਹੈ ਜਾਂ ਗੈਂਡਾ ਡੋਰ ਹੈ, ਇਹ ਹਰ ਕਿਸੇ ਦੇ ਹੁਣ ਵੱਸ ਦੀ ਨਹੀਂ ਰਹੀ, ਕਿਉਂਕਿ ਇਹਦੀ ਸਟਾਰਟਿੰਗ ਹੀ 1500, 1200, 1000 ਤੋਂ ਸਟਾਰਟ ਹੁੰਦੀ ਹੈ। ਔਰ ਜਿਹੜਾ ਚਾਈਨਾ ਦਾ ਗੱਟੂ ਹੈ, ਜਿਹੜੀ ਡਰੈਗਨ ਖੂਨੀ ਡੋਰ ਹੈ, ਇਹਦੀ ਸ਼ੁਰੂਆਤ ਜਿਹੜੀ 300, 400 ਤੋਂ ਹੋ ਜਾਂਦੀ ਹੈ ਕਿ ਹਰ ਵਰਗ ਜਿਹੜਾ ਸਸਤੀ ਡੋਰ ਨੂੰ ਅੱਜ ਹੱਥ ਪਾਉਂਦਾ, ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਡੋਰ ਹੈ ਸਸਤੀ ਅਸੀਂ ਖਰੀਦ ਤੇ ਲੈਂਦੇ ਆ ਕਿ ਕਿਸੇ ਦੀ ਅਨਮੋਲ ਜਾਨ ਅਸੀਂ ਲੈਂਦੇ ਆ। ਇਹ ਡੋਰ ਵੇਚਣ ਵਾਲਾ ਵੀ ਓਨਾ ਖੂਨੀ ਹੈ, ਉਡਾਣ ਵਾਲਾ ਉਸ ਤੋਂ ਜ਼ਿਆਦਾ ਖੂਨੀ ਹੈ। ਔਰ ਹੁਣ ਮੈਂ ਉਹਨਾਂ ਮੁੱਦੇ ਤੇ ਮੈਂ ਗੱਲ ਇਹ ਕਰਨਾ ਚਾਹੁੰਦਾ, ਆਪਣੇ ਵਪਾਰੀ ਭਰਾ ਜਿਹੜੇ ਪਤੰਗਾਂ ਦੇ ਜਿਹੜੇ ਸ਼ੌਕੀਨ ਨੇ, ਜਿਹੜੇ ਦੁਕਾਨਦਾਰ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ, ਭਰਾਓ, ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਬ੍ਰਾਂਡ ਆਉਂਦੇ ਨੇ, ਕੋਈ ਸਸਤਾ।
ਤਾਂ ਦੋਸਤੋ, ਦੇਖ ਰਹੇ ਹੋ ਤੁਸੀਂ, ਬੱਚੇ ਵੀ ਜਿਹੜੇ ਨੇ ਪੰਛੀ ਦਾ ਰੂਪ ਬਣਾ ਕੇ ਇੱਥੇ ਚਾਈਨਾ ਡੋਰ ਨੂੰ ਬੰਦ ਕਰਵਾਉਣ ਵਾਸਤੇ ਅਪੀਲ ਲਾ ਰਹੇ ਨੇ, ਕਿਉਂਕਿ ਹਮੇਸ਼ਾ ਦੀ ਤਰ੍ਹਾਂ ਜਿੱਥੇ ਆਮ ਜਨਤਾ ਦੀ ਮੌਤ ਹੁੰਦੀ ਆ, ਉੱਥੇ ਹੀ ਜੀਵ ਜੰਤੂ ਜਿਹੜੇ ਕਿ ਬੇਜ਼ੁਬਾਨ ਨੇ, ਉਹਨਾਂ ਦੀ ਵੀ ਮੌਤ ਹੁੰਦੀ ਹੈ। ਤੇ ਬੱਚਾ ਵੀ ਇੱਕ ਵਧੀਆ ਸੇਧ ਦਿੰਦਾ ਹੋਇਆ ਨਜ਼ਰ ਆ ਰਿਹਾ ਜੀ, ਸਾਨੂੰ ਚਾਈਨਾ ਡੋਰ ਤੋਂ ਪਰਹੇਜ਼ ਕਰਨ ਦੀ ਲੋੜ ਹੈ।